ਬੀਤੇ ਦਿਨੀ ਖਨੌਰੀ ਬਾਰਡਰ ਦੇ ਉੱਪਰ ਬਠਿੰਡਾ ਦੇ ਵੱਲੋਂ ਪਿੰਡ ਦੇ ਰਹਿਣ ਵਾਲੇ ਸ਼ੁਭਕਰਮ ਨਾਮ ਦੇ 22 ਸਾਲਾ ਨੌਜਵਾਨ ਦੀ ਜਿਹੜਾ ਹੈ ਹਰਿਆਣਾ ਪ੍ਰਸ਼ਾਸਨ ਵੱਲੋਂ ਚਲਾਈ ਗਈ ਗੋਲੀ ਦੇ ਚੱਲਦੇ ਸਿਰ ਵਿੱਚ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ। ਉਸ ਤੋਂ ਬਾਅਦ ਲਗਾਤਾਰ ਜਿਹੜੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਔਰ ਤਮਾਮ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਹੈ ਉਹ ਰੋਸ ਪ੍ਰਗਟਾਇਆ ਜਾ ਰਿਹਾ ਸੀ ਔਰ ਕੱਲ ਤੋਂ ਹੀ ਜਿਹੜੀ ਡੈੱਡ ਬਾਡੀ ਆ ਮ੍ਰਿਤਕ ਦੀ, ਉਹ RajindraHospital patiala ਦੇ ਵਿੱਚ ਰੱਖੀ ਗਈ ਆ। ਉੱਥੇ ਹੀ ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਕਿ ਪ੍ਰਸ਼ਾਸਨ ਦੇ ਵੱਲੋਂ ADGP Jaskaran Singh ਦੇ ਵੱਲੋਂ ਜਿਹੜਾ ਅੰਦਰ ਮੀਟਿੰਗ ਕੀਤੀ ਹੈ ਪਰਿਵਾਰ ਦੇ ਨਾਲ, ਹੋਰ ਆਲਾ ਅਧਿਕਾਰੀ ਵੀ ਮੌਜੂਦ ਸੀ, SSP Bathinda ਉਹ ਵੀ ਉੱਥੇ ਪਹੁੰਚੇ ਹੋਏ ਸੀ। ਤਾਂ ਗੱਲਬਾਤ ਹੋਈ ਆ। ਉਸ ਤੋਂ ਬਾਅਦ ਗੱਲਬਾਤ ਤੋਂ ਬਾਅਦ ਜੋ ਖਬਰ ਸਾਹਮਣੇ ਆ ਰਹੀ, ਸਹਿਮਤੀ ਬਣੀ ਹੈ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ, ਕਿਉਂਕਿ ਦੋ ਭੈਣਾਂ ਦਾ ਇੱਕ ਹੀ ਭਰਾ ਸੀ ਸ਼ੁਭਕਰਮ, ਜਿਸ ਦੀ ਕਿ ਕੱਲ ਮੌਤ ਹੋ ਗਈ ਹੈ, ਉਸ ਦੇ ਪਰਿਵਾਰਕ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਣੀ ਹੈ ਔਰ ਨਾਲ ਹੀ ਜਿਹੜਾ ਹੈ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਕਾਨੂੰਨੀ ਕਾਰਵਾਈ ਉਹ ਵੀ ਅੱਗੇ ਕੀਤੀ ਜਾਵੇ। ਤਾਂ ਸਰਕਾਰ ਦੇ ਵੱਲੋਂ ਹੁਣ ਇਸ ਮਾਮਲੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਰਿਵਾਰ ਦੀ ਕੰਪਲੇਂਟ ਦੇ ਚੱਲਦੇ ਜਿਹੜਾ ਹੈ ਉਹ ਹੁਣ ਉੱਥੋਂ ਦੇ ਕਮਾਂਡੈਂਟ ਜਾਂ ਫਿਰ SDM, ਜਿਸ ਦੇ ਕਹੇ ਦੇ ਉੱਪਰ ਕੱਲ ਫਾਇਰਿੰਗ ਦਾ ਆਰਡਰ ਸੀ, ਜਿਸ ਤਰੀਕੇ ਦੇ ਨਾਲ ਸਿੱਧੀ ਗੋਲੀ ਚਲਾਈ ਗਈ ਆ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਅੱਗੇ ਹੈਗੀ ਆ ਉਹ ਕਾਨੂੰਨੀ ਕਾਰਵਾਈ ਵੀ ਕੀਤੀ ਜਾਣੀ। ਔਰ ਖਬਰ ਇਹ ਵੀ ਆ ਰਹੀ ਹੈ ਕਿ ਮਾਲੀ ਸਹਾਇਤਾ ਦੇਣ ਦਾ ਵੀ ਔਰ ਨਾਲ ਹੀ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦਾ ਵੀ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ ਔਰ ਮ੍ਰਿਤਕ ਦੇ Postmortem ਦੇ ਲਈ ਜਿਹੜੀ ਹੈ ਉਹ 5 ਮੈਂਬਰੀ ਜਿਹੜਾ ਬੋਰਡ ਆ ਉਸ ਦੇ ਉੱਪਰ ਵੀ ਸਹਿਮਤੀ ਬਣ ਗਈ ਹੈ, ਜਿਸ ਤੋਂ ਬਾਅਦ ਲੱਗ ਰਿਹਾ ਕਿ ਹੁਣ ਜਿਹੜਾ ਮ੍ਰਿਤਕ ਦਾ Postmortem ਹੋ ਜਾਏਗਾ। ਔਰ ਇਸ ਤੋਂ ਬਿਨਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਹੈ ਚੱਲਦੇ ਇਸ ਖਬਰ ਦੇ ਚੱਲਦੇ ਜਿਹੜਾ ਮ੍ਰਿਤਕ ਨੌਜਵਾਨ ਦੀ ਕੱਲ ਜਿਹੜਾ ਸ਼ਾਂਤਮਈ ਪ੍ਰੋਟੈਸਟ ਕਰਦੇ ਹੋਏ ਜਿਹੜਾ ਗੋਲੀ ਵੱਜਣ ਦੇ ਨਾਲ ਮੌਤ ਹੋਈ ਹੈ, ਉਸ ਤੋਂ ਲੈ ਕੇ ਜਿਹੜੀਆਂ ਬਾਰਸ ਨੇ ਜਾਂ ਹਾਈ ਕੋਰਟ ਦੇ ਵੱਲੋਂ ਕੱਲ ਨੂੰ, ਯਾਨੀ ਕਿ ਆਉਣ ਵਾਲੇ ਕੱਲ ਨੂੰ 23 ਤਰੀਕ ਨੂੰ ਜਿਹੜਾ ਹੈ ਉਹ ਕੰਮਕਾਜ ਇੱਕ ਉਸ ਨੂੰ ਸ਼ਰਧਾਂਜਲੀ ਤੌਰ ਦੇ ਉੱਪਰ ਕਹਿ ਲਈਏ ਜਾਂ ਸ਼ੋਕ ਵਜੋਂ ਕਹਿ ਲਈਏ, ਬੰਦ ਰੱਖਿਆ ਜਾਣਾ। ਸਾਡੇ ਨਾਲ ਪਟਿਆਲਾ ਸੈਸ਼ਨ ਕੋਰਟ ਤੋਂ ਵਕੀਲ ਗੁਰਜੀਤ ਸਿੰਘ ਨੇ। ਗੁਰਜੀਤ ਜੀ, ਕੱਲ ਜਿਸ ਤਰੀਕੇ ਦੇ ਨਾਲ ਹਾਦਸਾ ਹੋਇਆ, ਹੁਣ ਹਾਈ ਕੋਰਟ ਦੇ ਵੱਲੋਂ ਵੀ ਕੋਈ ਨੋਟਿਸ ਜਾਰੀ ਕੀਤਾ ਗਿਆ?
ਹਾਂਜੀ, ਜਿਹੜੇ ਹਾਈ ਕੋਰਟ ਦੇ ਸਾਡੇ ਆਨਰੇਬਲ ਸੈਕਟਰੀ ਸਾਹਿਬ ਨੇ, ਉਹਨਾਂ ਨੇ ਹੁਣੇ ਹੀ ਮੈਸੇਜ ਪਾਇਆ ਵੀ ਹਾਈ ਕੋਰਟ ਦੇ ਵਿੱਚ ਐਜ਼ ਅ ਸੋਲੀਡੈਰਿਟੀ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਹੀ ਹਾਂ, ਤੇ ਉਹਦੇ ਕਰਕੇ ਐਜ਼ ਅ ਸ਼ੋਕ ਲਾ ਲਓ, ਐਜ਼ ਅ ਪ੍ਰੋਟੈਸਟ ਲਾ ਲਓ, ਕੱਲ੍ਹ ਨੂੰ ਜਿਹੜੀ ਹਾਈ ਕੋਰਟ ਆ ਉਹਨੇ ਵੀ ਅਬਸਟੇਨ ਫਰੋਮ ਵਰਕ ਕਰੂਗੀ ਤੇ ਜਿਹੜੀਆਂ ਲੋਕਲ ਬਾਰਸ ਨੇ ਪੰਜਾਬ ਦੀਆਂ, ਉਹ ਵੀ ਕੱਲ੍ਹ ਨੂੰ ਅਬਸਟੇਨ ਕਰਨਗੀਆਂ ਕਾਫੀ ਬਾਰਸ ਕੰਮ ਤੋਂ ਜੀ।
ਜਿਵੇਂ ਵਕੀਲ ਸਾਹਿਬ ਤੁਹਾਨੂੰ ਪਤਾ, ਤੁਸੀਂ ਕੇਸ ਦੇਖਦੇ ਰਹੇ ਹੋ, ਜਿਸ ਤਰੀਕੇ ਦੇ ਨਾਲ ਕੱਲ ਗੋਲੀ ਚੱਲੀ ਹੈ ਔਰ ਜਿਵੇਂ ਹੁਣ ਪਰਿਵਾਰ ਨੇ ਸ਼ਿਕਾਇਤ ਕੀਤੀ ਹੈ ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਕੋਈ ਐਕਸ਼ਨ ਲਿਆ ਜਾਵੇਗਾ, ਕੀ ਇਹ ਪੋਸੀਬਲ ਹੈਗਾ ਜਿਸ ਤਰੀਕੇ ਦੇ ਹਾਲਾਤ ਸੀ ਕਿ ਇਸ ਤਰੀਕੇ ਦੇ ਨਾਲ ਕੀ ਕੋਈ ਕਮਾਂਡੈਂਟ ਜਾਂ ਉੱਥੋਂ ਦੇ ਏਰੀਆ ਦਾ SDM ਕੋਈ ਫਾਇਰਿੰਗ ਦਾ ਆਰਡਰ ਦੇ ਸਕਦਾ ਕਾਨੂੰਨੀ ਤੌਰ ਦੇ ਉੱਪਰ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਜਿਹੜੀ ਆਪਣੇ ਫੰਡਾਮੈਂਟਲ ਰਾਈਟਸ ਨੇ, ਜਿਹੜਾ ਕਨਸਟੀਟਿਊਸ਼ਨ ਹੈ, ਫੰਡਾਮੈਂਟਲ ਰਾਈਟਸ ਦੇ ਨਾਲ ਹੀ ਜਿਹੜੀ ਇਨਫਰਿੰਜ ਕਰਤੇ ਇਹ ਹੈ ਤਾਂ ਇੱਕੋ ਹੀ ਦੇਸ਼ ਹੈ, ਇੱਕੋ ਇੰਡੀਆ ਹੈ। ਤੁਸੀਂ ਇੱਕ ਬਾਰਡਰ ਦੇ ਉੱਤੇ ਜਦੋਂ ਤੁਹਾਨੂੰ ਰਾਈਟ ਟੂ ਪ੍ਰੋਟੈਸਟ ਹੈਗਾ, ਤੁਸੀਂ ਕਿਵੇਂ ਇੱਕ ਰਾਈਟ ਟੂ ਪ੍ਰੋਟੈਸਟ ਜਿਹੜਾ ਮੇਨ ਰਾਈਟ ਹੈ, ਜਿਹਦੇ ਨਾਲ ਆਪਾਂ ਨੂੰ ਦੇਖਣ ਦੀ ਲੋੜ ਹੈ, ਜਿਹਦੇ ਨਾਲ ਆਪਾਂ ਨੂੰ ਆਜ਼ਾਦੀ ਮਿਲੀ ਹੈ, ਇੱਕ ਤਰ੍ਹਾਂ ਦੀ ਆਜ਼ਾਦੀ ਵੀ ਤਾਂ ਪ੍ਰੋਟੈਸਟ ਕਰਕੇ ਹੀ ਮਿਲੀ ਹੈ। ਜਿਹੜੀ ਚੀਜ਼ ਕਰਕੇ ਆਪਣਾ ਦੇਸ਼ ਚੱਲ ਰਿਹਾ ਹੈ, ਪ੍ਰੋਟੈਸਟ ਕਰਕੇ, ਆਪਣੇ ਫੰਡਾਮੈਂਟਲ ਰਾਈਟ ਕਰਕੇ, ਉਹ ਇਨਫਰਿੰਜ ਹੋਏ ਨੇ। ਉਸੇ ਤੌਰ ਤੇ ਤੁਸੀਂ ਇਹ ਲਾ ਲਓ ਵੀ ਇੱਕ ਕਿਵੇਂ ਬਾਰਡਰ ਦੇ ਉੱਤੇ ਹਰਿਆਣਾ ਪੰਜਾਬ ਦੇ ਵਿੱਚ ਇੱਕ ਐਵੇਂ ਲੱਗ ਰਿਹਾ ਸੀ ਜਿਵੇਂ ਚਾਈਨਾ ਦਾ ਬਾਰਡਰ ਹੈ। ਉਹਨੇ ਜਿਵੇਂ ਸ਼ੂਟ ਦਾ ਐਸਡੀਐਮ ਨੇ ਜਾਂ ਕਮਾਂਡੈਂਟ ਨੇ ਆਰਡਰ ਦਿੱਤਾ, ਬਹੁਤ ਜ਼ਿਆਦਾ ਨਿੰਦਣਯੋਗ ਹੈ ਤੇ ਇਹ ਬਹੁਤ ਜ਼ਿਆਦਾ ਇੱਕ ਇਲੀਗਲ ਐਕਟ ਹੈ, because at the end of the day ਤੁਸੀਂ ਪੀਸ ਤੇ ਟ੍ਰੈਂਕੁਇਲਿਟੀ ਦਾ ਸ਼ੀਲਡ ਕਿਵੇਂ ਲਓਗੇ ਵੀ ਲੋਕਲ ਜਿਹੜੇ ਲੋਕ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਨੂੰ ਕਰ ਸਕਦੇ ਹੋ। ਸ਼ੂਟ ਦਾ ਆਰਡਰ ਦੇਣਾ ਤਾਂ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਇੱਕ ਮੰਦਭਾਗੀ ਗੱਲ ਹੈ ਜੀ। ਤੇ ਇਹਦੇ ਤੇ ਮਤਲਬ ਪੰਜਾਬ ਸਰਕਾਰ ਨੂੰ ਐਕਟ ਅਪੌਨ ਕਰਨਾ ਚਾਹੀਦਾ, because ਜਿਹੜਾ ਉਹ ਸਾਡਾ ਵੀਰ ਮਰਿਆ ਹੈਗਾ ਹਨਾ, ਜਿਹੜਾ ਸ਼ਹੀਦ ਹੋਇਆ, ਇੱਕ ਤਰ੍ਹਾਂ ਦਾ ਮਰਿਆ ਤਾਂ ਸ਼ਹੀਦ ਹੋਇਆ ਜਿਹੜਾ ਵੀਰ ਸਾਡਾ, ਉਹਦੀ ਮਤਲਬ ਪੰਜਾਬ ਦਾ ਇੱਕ ਵਸਨੀਕ ਹੈ ਤੇ ਇੱਥੋਂ ਦਾ ਜਿਹੜੇ ਚੀਫ ਮਿਨਿਸਟਰ ਸਾਹਿਬ ਨੇ, ਉਹਨਾਂ ਦੀ ਡਿਊਟੀ ਬਣਦੀ ਆ ਵੀ ਜਿਹੜੀ ਜਿਨ੍ਹਾਂ ਨੇ ਇਸ ਨੂੰ ਮਾਰਿਆ, ਭਾਵੇਂ ਹਰਿਆਣਾ ਸਰਕਾਰ ਦਾ ਕੋਈ ਵੀ XYZ officer ਹੈ, ਭਾਵੇਂ ਬਿਊਰੋਕਰੇਟ ਆ, ਜੋ ਵੀ ਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੁਹਾਡੇ ਹਿਸਾਬ ਨਾਲ ਮੰਨ ਲਓ ਜੇਕਰ ਆਪਾਂ ਕਹੀਏ ਕਿ ਪਰਚਾ ਦਾਇਰ ਹੁੰਦਾ ਤਾਂ ਕੀ ਸਿੱਧਾ 302 ਦਾ ਪਰਚਾ ਹੁੰਦਾ ਜਾਂ ਇਸ ਦੇ ਵਿੱਚ ਕੋਈ ਹੋਰ ਜਿਹੜੀਆਂ ਨੇ ਉਹ ਟਰਮਸ ਐਂਡ ਕੰਡੀਸ਼ਨ ਆਉਂਦੀਆਂ ਨੇ?
ਨਹੀਂ, ਦੇਖੋ, 302 ਦਾ ਵੀ ਪਰਚਾ ਹੁੰਦਾ ਜੀ, ਨਾਲ ਦੀ ਨਾਲ ਅਬਡਕਸ਼ਨ ਦਾ। ਜਿਵੇਂ ਹੁਣ ਕੁਝ ਵੀਰਾਂ ਨੂੰ ਪਤਾ ਲੱਗਿਆ ਵੀ ਜਿਹੜੀ ਜਥੇਬੰਦੀ, ਕਿਸਾਨ ਜਥੇਬੰਦੀ, ਕੁਝ ਵੀਰਾਂ ਨੂੰ ਚੱਕ ਕੇ ਉੱਧਰ ਵੀ ਲੈ ਕੇ ਗਏ ਨੇ, ਅਬਡਕਸ਼ਨ ਦਾ ਹੁੰਦਾ। ਉਦੋਂ ਬਾਅਦ ਕਾਫੀ ਹੋਰ ਧਾਰਾਵਾਂ ਜਿਹੜੀਆਂ ਬਣਦੀਆਂ, 307 ਦਾ ਪਰਚਾ ਬਣਦਾ ਉਹ ਜਿਹੜੇ ਜਿਨ੍ਹਾਂ ਦੇ।
ਔਰ ਇੱਧਰ ਆ ਕੇ ਜਿਹੜੀ ਭੰਨਤੋੜ ਵੀ ਕੀਤੀ ਹੈ, ਕਹਿੰਦੇ 1 ਕਿਲੋਮੀਟਰ ਦਾਇਰੇ ਤੱਕ ਖਨੌਰੀ ਬਾਰਡਰ ਕ੍ਰਾਸ ਕਰਕੇ, ਯਾਨੀ ਕਿ ਪੰਜਾਬ ਦੀ ਟੈਰੀਟਰੀ ਦੇ ਵਿੱਚ ਆ ਕੇ ਜਿਹੜੀ ਭੰਨਤੋੜ ਕੀਤੀ ਗਈ ਹੈ।
ਬਿਲਕੁਲ ਜੀ, ਇੱਕ ਇੱਧਰ ਆਉਣਾ, ਉਧਰ ਦੀ ਫੋਰਸ ਕੋਲ ਰਾਈਟ ਕਿਹਨੇ ਦਿੱਤਾ ਵੀ ਤੁਸੀਂ ਇੱਧਰ ਆ ਕੇ ਜਿਹੜੀ ਕਿਲੋਮੀਟਰ, ਜੇ ਤੁਸੀਂ ਬਾਰਡਰ ਦੇਖੋਗੇ, ਕਿਲੋਮੀਟਰ ਪਿੱਛੇ ਜਿਹੜੀਆਂ ਗੱਡੀਆਂ ਸੀਗੀਆਂ ਉੱਥੇ ਭਜਾ ਭਜਾ ਕੇ ਕਿਸਾਨਾਂ ਨੂੰ ਕੁੱਟਿਆ ਗਿਆ। ਐਵੇਂ ਕੁੱਟਿਆ ਗਿਆ ਜਿਵੇਂ ਪਤਾ ਨਹੀਂ ਉਹ ਕਿਸੇ ਹੋਰ ਦੇਸ਼ ਦੇ ਵਸਨੀਕ ਨੇ। ਜਿਹੜੇ ਦੇਸ਼ ਦੀਆਂ ਇੰਨੀਆਂ, ਜਿਹੜੇ ਸੂਬੇ ਦੀਆਂ ਇੰਨੀਆਂ ਕੁਰਬਾਨੀਆਂ ਨੇ, ਉਹ ਲੋਕਾਂ ਨੂੰ ਤੁਸੀਂ ਇੰਨਾ ਕੁੱਟਮਾਰ ਕਰਕੇ ਇਸ ਤਰ੍ਹਾਂ ਦਾ ਤੁਸੀਂ ਉਹਨਾਂ ਨਾਲ ਸਲੂਕ ਕਰ ਰਹੇ ਹੋ, ਬਹੁਤ ਹੀ ਨਿੰਦਣਯੋਗ ਹੈ ਜੀ।
ਤਾਂ ਬਹੁਤ ਨਿੰਦਣਯੋਗ ਆ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਵੱਲੋਂ, ਜਿਹੜੀ ਜਥੇਬੰਦੀਆਂ ਵੱਲੋਂ, ਉਹਨਾਂ ਦੇ ਵੱਲੋਂ ਜਿਹੜਾ ਮ੍ਰਿਤਕ ਸ਼ੁਭਕਰਨ ਸਿੰਘ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿਸਾਨ ਨੇ ਇੱਥੇ ਉਹਨਾਂ ਦੇ ਨਾਲ ਸੀ, ਉਹ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਇੱਕ ਮਿੰਟ ਬਾਈ ਜੀ, ਜਿਹੜਾ ਹੈ ਹੁਣ ਕੀ ਕਾਨੂੰਨੀ ਕਾਰਵਾਈ ਦਾ ਜਿਹੜਾ ਭਰੋਸਾ ਦਵਾਇਆ ਗਿਆ ਸਰਕਾਰ ਦੇ ਵੱਲੋਂ, ਕਿਵੇਂ ਆ?
ਬਸ ਜਲਦੀ ਤੁਹਾਡੇ ਸਾਹਮਣੇ ਆ ਜਾਏਗਾ ਜੀ। ਮੁੱਖ ਮੰਤਰੀ ਕੋਲੇ ਸਾਡਾ ਜਿਹੜਾ ਟੋਟਲ ਪੈਕੇਜ ਆ ਪਹੁੰਚ ਚੁੱਕਿਆ। ਜਿੰਨੀਆਂ ਮੰਗਾਂ ਸਾਡੀਆਂ ਮੰਨੀਆਂ ਗਈਆਂ, ਉਹ ਟਵੀਟ ਕਰਨਗੇ ਜਲਦੀ। ਔਰ ਤੁਹਾਡੇ
ਨਹੀਂ, ਕਿਹੜਾ ਸ਼ਹੀਦ ਹੋਣ ਦਾ ਜਿਹੜਾ ਦਰਜਾ ਤੁਸੀਂ ਕਹਿ ਰਹੇ ਹੋ ਕਿ ਦਿੱਤਾ ਜਾਵੇ, ਕਿ ਉਸ ਗੱਲ ਤੇ ਵੀ ਸਹਿਮਤੀ ਬਣੀ ਹੈ ਜਿਸ ਤਰੀਕੇ ਦੇ ਨਾਲ, ਕਿਉਂਕਿ ਨੌਜਵਾਨ ਮੁੰਡੇ ਦੀ ਕੱਲ ਗੋਲੀ ਮਾਰ ਕੇ ਹੱਤਿਆ ਕਰ
ਸਰ, ਸਾਡੇ ਵੱਲੋਂ ਪ੍ਰਪੋਜ਼ਲ ਹੈ ਔਰ ਉਹ ਟਵੀਟ ਕਰਨਗੇ ਤਾਂ ਫਾਈਨਲ ਹੋ ਜਾਏਗਾ, ਤੁਸੀਂ ਪੜ੍ਹ ਲਓਗੇ ਜੀ। ਹਾਂ,
ਔਰ ਜਿਹੜਾ Postmortem ਨੂੰ ਕਹਿ ਰਹੇ ਸੀ ਕਿ 5 ਮੈਂਬਰੀ ਬੋਰਡ ਦੀ ਸਹਿਮਤੀ ਬਣ ਗਈ, ਉਹ
ਉਹ ਬਣ ਗਈ ਸੀ ਸਰ, ਉਹ ਬਣ ਗਈ, ਉਹ Postmortem ਹੋ ਰਿਹਾ ਹੈ,
Postmortem ਇਸ ਵੇਲੇ ਹੋ ਰਿਹਾ ਜੀ।
ਬਸ ਉਹ ਸ਼ੁਰੂ ਹੋ ਜਾਏਗਾ, ਜਲਦੀ ਸ਼ੁਰੂ ਹੋ ਜਾਏਗਾ। ਬਸ ਉਹ ਬੋਰਡ ਬਣਨ ਦੀ ਦੇਰ ਹੈ ਬਸ।
ਤੇ ਇੱਕ ਸਰਕਾਰੀ ਨੌਕਰੀ ਦੀ ਵੀ ਗੱਲ ਕਹਿ ਰਹੇ ਨੇ ਪਰਿਵਾਰ ਨੂੰ?
ਹਾਂ, ਉਹ ਤਾਂ ਮਿਲਣੀ ਹੈ ਜੀ, ਸਰਕਾਰੀ ਨੌਕਰੀ ਤਾਂ ਪਹਿਲਾਂ ਹੀ ਮਿਲ ਰਹੀ ਹੈ ਤੇ ਹੁਣ ਵੀ ਮਿਲਣੀ ਹੈ ਜੀ।
ਤੇ ਦੂਸਰਾ ਜਿਹੜਾ ਕੋਈ ਜਿਹੜਾ ਆਪਾਂ ਕਹਿ ਲਈਏ ਆਰਥਿਕ ਮਦਦ ਦੇ ਭਰੋਸਾ ਦਵਾਇਆ, ਕੁਝ ਕਹਿ ਰਹੇ ਨੇ ਵਿੱਚ ਕੁਝ ਅਮਾਉਂਟ ਦਾ?
ਆਰਥਿਕ ਮਦਦ ਦਾ ਹਾਂਜੀ ਗੱਲ ਚੱਲ ਰਹੀ ਹੈ, ਦੇਖੋ ਸਰਕਾਰ ਕਿੱਥੇ ਜਾ ਕੇ ਖੜਦੀ ਹੈ।
ਨਹੀਂ, ਤੁਹਾਡੇ ਵੱਲੋਂ ਕਿੰਨੀ, ਜਥੇਬੰਦੀ ਵੱਲੋਂ ਕਿੰਨੀ ਅਪਰੋਚ ਕੀਤੀ ਗਈ?
ਇਹ ਤਾਂ ਅਸੀਂ ਸ਼ਹੀਦ ਦਾ ਦਰਜਾ ਮੰਗ ਰਹੇ ਜੀ, ਸ਼ਹੀਦ ਦੇ ਦਰਜੇ ਨੂੰ ਮਿਲਦੀ ਓਨਾ ਮੰਗ ਰਹੇ ਹਾਂ ਸਰ। ਜੇ ਸ਼ਹੀਦ ਦੇ ਦਰਜੇ ਨੂੰ ਕਿੰਨਾ ਸਰ ਪੰਜਾਬ ਸਰਕਾਰ ਦੇ ਰਹੀ ਹੈ, ਤੁਹਾਡੇ ਕੋਲ ਰੋਜ਼ ਹੀ ਨਿਊਜ਼ ਆਉਂਦੀਆਂ, ਅਸੀਂ ਤਾਂ ਉਨੀ ਮੰਗ ਕਰ ਰਹੇ ਹਾਂ ਜੀ।
ਤਾਂ ਸ਼ਹੀਦ ਦੇ ਦਰਜੇ ਦੀ ਮੰਗ ਕੀਤੀ ਜਾ ਰਹੀ ਹੈ, ਉਸ ਦੇ ਅਕੋਰਡਿੰਗ ਜੋ ਵੀ ਜਿਹੜੀਆਂ ਹੁੰਦੀਆਂ ਨੇ ਇੱਕ ਸ਼ਹੀਦ ਦੇ ਪਰਿਵਾਰ ਨੂੰ ਜੋ ਵੀ ਆਪਾਂ ਕਹਿ ਲਈਏ ਕਿ ਸ਼ਹੀਦ ਦੇ ਤੌਰ ਦੇ ਉੱਪਰ ਜੋ ਵੀ ਸਨਮਾਨ ਦੀ ਗੱਲ ਕਰੀਏ ਜਾਂ ਰਾਸ਼ੀ ਦੀ ਗੱਲ ਕਰੀਏ, ਉਸ ਤਰੀਕੇ ਦੀ ਮੰਗ ਕੀਤੀ ਜਾ ਰਹੀ ਹੈ। ਔਰ ਕਿਤੇ ਨਾ ਕਿਤੇ ਹੁਣ ਸਹਿਮਤੀ ਬਣਦੀ ਜਾ ਰਹੀ ਹੈ। ਜਿਵੇਂ ਵਕੀਲ ਸਾਹਿਬ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਬ੍ਰੇਕ ਕਰਕੇ ਜਿਹੜਾ ਹਰਿਆਣਾ ਦੇ ਵੱਲੋਂ, ਜਿਹੜੇ ਹਰਿਆਣਾ ਦੇ ਜਵਾਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਵੜ ਕੇ ਕਿਸਾਨਾਂ ਦੀ ਕੁੱਟਮਾਰ ਕੀਤੀ ਹੈ, ਕੁਝ ਨੌਜਵਾਨਾਂ ਨੂੰ, ਕਿਸਾਨਾਂ ਨੂੰ ਚੁੱਕ ਕੇ ਉਹ ਪੰਜਾਬ ਦੀ ਦਹਿਲੀਜ਼ ਦੇ ਅੰਦਰੋਂ ਚੁੱਕ ਕੇ ਜਿਹੜਾ ਹਰਿਆਣਾ ਦੇ ਵਿੱਚ ਲੈ ਗਿਆ, ਉਸ ਦੇ ਉੱਪਰ ਵੀ ਕੇਸ ਦਰਜ ਹੁੰਦਾ ਤਾਂ ਹੁਣ ਕਾਨੂੰਨੀ ਕਾਰਵਾਈ ਵੀ ਹੋਵੇਗੀ। ਔਰ ਜਿਹੜੀ ਪਰਿਵਾਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਔਰ ਮ੍ਰਿਤਕ ਦੇ ਪਰਿਵਾਰ ਔਰ ਸਰਕਾਰ ਦੇ ਵਿੱਚ ਜਿਹੜਾ ਸੀ ਰਾਬਤਾ ਉਹ ਹੁਣ ਬਣਦਾ ਕਾਇਮ ਆ ਰਿਹਾ। ਔਰ ਜਲਦ ਹੀ ਜਿਹੜਾ ਪੰਜ ਮੈਂਬਰੀ ਬੋਰਡ ਬਣ ਗਿਆ, ਉਸ ਦੇ ਮੁਤਾਬਕ ਹੁਣ ਜਲਦ ਹੀ ਮ੍ਰਿਤਕ ਜਿਹੜਾ ਸ਼ੁਭਕਰਨ ਸਿੰਘ ਆ, ਜਿਸ ਦੀ ਕਿ ਕੱਲ੍ਹ ਗੋਲੀ ਲੱਗਣ ਦੇ ਨਾਲ ਪ੍ਰੋਟੈਸਟ ਕਰਦੇ ਹੋਏ, ਸ਼ਾਂਤਮਈ ਪ੍ਰੋਟੈਸਟ ਕਰਦੇ ਹੋਏ ਖਨੌਰੀ ਬਾਰਡਰ ਦੇ ਉੱਪਰ ਮੌਤ ਹੋ ਗਈ ਸੀ, ਉਸ ਦਾ ਹੁਣ Postmortem ਜਲਦ ਹੋਵੇਗਾ। ਤੇ ਜਿਸ ਤਰੀਕੇ ਦੀਆਂ ਮੰਗਾਂ ਪਰਿਵਾਰ ਦੇ ਵੱਲੋਂ, ਕਿਉਂਕਿ ਮ੍ਰਿਤਕ ਦੀ ਮਾਂ ਨਹੀਂ, ਮ੍ਰਿਤਕ ਦੀਆਂ ਦੋ ਭੈਣਾਂ ਨੇ ਔਰ ਇੱਕ ਪਿਓ ਹੈ, ਔਰ ਉਸ ਦੇ ਵੱਲੋਂ ਹੁਣ ਜਿਹੜਾ ਕਿ ਜੋ ਮੰਗ ਰੱਖੀ ਗਈ ਸੀ ਕਿ ਮੇਰੇ ਪੁੱਤ ਨੂੰ ਸ਼ਹੀਦ ਦਾ ਦਰਜਾ ਮਿਲੇ, ਉਸ ਦੇ ਉੱਪਰ ਵੀ ਹੁਣ ਜਲਦ ਹੀ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ, ਮੰਤਰੀ ਵੱਲੋਂ ਜਾਂ ਖੁਦ ਸੀਐਮ ਮਾਨ ਦੇ ਵੱਲੋਂ ਉਸ ਦੇ ਸੰਬੰਧੀ ਜਾਣਕਾਰੀ ਦਿੱਤੀ ਜਾਵੇਗੀ ਜਾਂ ਫਿਰ ਟਵੀਟ ਕਰ ਦਿੱਤਾ ਜਾਵੇਗਾ। ਤਾਂ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ ਔਰ ਕਾਨੂੰਨੀ ਜਿਹੜੀ ਕਾਰਵਾਈ ਆ ਹੁਣ ਉਸ ਮੌਕੇ ਦੇ ਅਫਸਰ ਜਿਸ ਦੇ ਕਹਿਣ ਦੇ ਉੱਪਰ ਇਹ ਗੋਲੀ ਚੱਲੀ ਹੈ, ਉਸ ਦੇ ਖਿਲਾਫ ਹੁਣ ਜ਼ਰੂਰ ਹੋਵੇਗੀ। ਔਰ ਨਾਲ ਹੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਔਰ ਲੋਕਲ ਬਾਸ ਦੇ ਵੱਲੋਂ ਜਿਹੜਾ ਨੌਜਵਾਨ ਜਿਹੜਾ ਸ਼ੁਭਕਰਨ ਸਿੰਘ ਦੀ ਮੌਤ ਹੋਈ ਆ, ਉਸ ਦੇ ਰੋਸ ਵਜੋਂ ਕੱਲ੍ਹ ਨੂੰ ਯਾਨੀ ਕਿ 24 ਤਰੀਕ ਨੂੰ, ਮਾਫ ਕਰਨਾ, 23 ਤਰੀਕ ਨੂੰ ਜਿਹੜੇ ਕੰਮਕਾਜ ਨੇ ਪੰਜਾਬ ਭਰ ਦੇ ਵਿੱਚ ਉਹ ਬੰਦ ਰੱਖੇ ਜਾਣਗੇ। ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲਰਜੀਤ ਸਿੰਘ, Dainik Savera, RajindraHospital, patiala.